ਸਾਡੀ ਛੋਟੀ ਬੱਚੀ, ਸਾਡੀ ਇੱਕ ਸਹਿਯੋਗੀ ਸੁਸਾਇਟੀ ਗੋਬਿੰਦਪੁਰ ਖੁਣ ਖੁਣ ਮੀਰੀ ਪੀਰੀ ਜਥਾ ਗੋਬਿੰਦਪੁਰ ਖੁਣ ਖੁਣ manjinder Singh, ਉਹਨਾਂ ਦੀ ਬੱਚੀ ਕੀਰਤਨ ਗਾਇਨ ਕਰਨਾ ਆਰੰਭ ਕੀਤਾ ਹੈ। ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ 5 ਮਿੰਟ ਦਾ ਸ਼ਬਦ, ਉਹ ਬੱਚੀ ਨੂੰ ਬੇਨਤੀ ਹੈ ਸਟੇਜ ਤੇ ਆ ਚੁੱਕੇ ਹਨ, ਇੱਕ ਸ਼ਬਦ ਇਸ ਤਰ੍ਹਾਂ ਹੀ ਸਜੇ ਰਹਿਣ। ਭਾਈ ਸਤਿੰਦਰ ਸਿੰਘ ਜੀ ਹਾਰਮੋਨੀਅਮ ਦੇ ਦੇਣਗੇ, ਤਬਲਾ ਇੰਦਰਵੀਰ ਇਸ ਤਰ੍ਹਾਂ ਹੀ ਵਜਾ ਦੇਗਾ ਇੱਕ ਸ਼ਬਦ ਪੜ੍ਹ ਕੇ। ਫਿਰ ਬਾਬਾ ਹਰਭਜਨ ਸਿੰਘ ਜੀ ਸੋਤਲੇ ਵਾਲੇ ਕੀਰਤਨ ਕਰਨਗੇ, ਸਮਾਪਤੀ ਕਰਨਗੇ। ਸਾਡੇ ਵਿੱਚ ਸੰਤ ਬਾਬਾ ਪਰਮਿੰਦਰ ਸਿੰਘ ਜੀ ਡਗਾਣਾ ਕਲਾਂ ਤੋਂ ਉਚੇਚੇ ਤੌਰ ਤੇ, ਹਾਲਾਂਕਿ ਉਹਨਾਂ ਨੇ ਲੰਗਰ ਲਗਾਏ ਹੋਏ ਹਨ, ਫਿਰ ਵੀ ਸਮਾਂ ਕੱਢ ਕੇ ਪਹੁੰਚੇ ਹਨ। ਬਾਬਾ ਗੁਰਦੇਵ ਸਿੰਘ ਜੀ ਜੋ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਦੇ ਮੁਖੀ ਆਪਣੇ ਜਥੇ ਸਮੇਤ ਲਾਮ ਲਸ਼ਕਰ ਦੇ ਨਾਲ ਪਹੁੰਚੇ ਹਨ, ਤਿਨਾਂ ਨੂੰ ਵੀ ਜੀਓ ਆਇਆਂ ਨੂੰ। ਸਾਰੇ ਹੀ ਮਹਾਂਪੁਰਸ਼ ਸੰਤ ਬਾਬਾ ਹਰਦੇਵ ਸਿੰਘ ਜੀ ਤਲਵੰਡੀ ਰਾਈਆਂ, ਜਿਨ੍ਹਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਸਿਰ ਤੇ ਬਣਿਆ ਰਹਿੰਦਾ ਹੈ, ਉਹ ਵੀ ਪਹੁੰਚੇ ਹਨ। ਸਾਰੇ ਹੀ ਮਹਾਂਪੁਰਸ਼ਾਂ ਨੂੰ ਜੀਓ ਆਇਆਂ ਨੂੰ। ਸੋ ਆਓ ਬੱਚੀ ਪਾਸੋਂ ਇੱਕ ਛੋਟਾ ਜਿਹਾ ਸ਼ਬਦ ਸਰਵਣ ਕਰਕੇ ਫਿਰ ਅਗਲੀ ਜੋ ਕਾਰਵਾਈ ਹੈ ਸਟੇਜ ਸਕੱਤਰ ਸਰਵਣ ਕਰਾਉਣਗੇ ਜੀ। ਬੱਚੀ ਨੂੰ ਬੇਨਤੀ ਹੈ ਕਿ ਉਹ ਆ ਜਾਣ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਗੁਰ ਸੰਗਤ ਕੀਨੀ ਖਾਲਸ ਮਨਮੁਖੀ ਦੁਹੀਲ। ਗੁਰ ਸੰਗਤ ਕੀਨੀ ਖਾਲਸ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਜਿੱਲਾ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧ ਖੇਲ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧ ਖੇਲ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਗੁਰ ਸਿਮਰਨ ਮਨਾਈ ਕੋਲਕ ਖੰਡੇ ਕੀ ਬੇਲ। ਗੁਰ ਸਿਮਰਨ ਮਨਾਈ ਕੋਲਕ ਖੰਡੇ ਕੀ ਬੇਲ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਪੀਓ ਪਹਲ ਖੰਡ ਦਰ ਹੋਏ ਜਨਮ ਸੋਹਿਲਾ। ਪੀਓ ਪਹਲ ਖੰਡ ਦਰ ਹੋਏ ਜਨਮ ਸੁਹੇਲ। ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਵਾਹ ਵਾਹ ਗੋ ਵਾਹ ਵਾਹ ਗੋ ਵਾਹ ਵਾਹ ਗੋਬਿੰਦ ਸਿੰਘ ਆਪੀ ਗੁਰੂ ਚੇਲਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦ ਕਹਿਣਾ, ਹਾਲ ਮੁਰੀਦ ਦਰਦ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬੇਬੀ ਅੰਮ੍ਰਿਤ ਕੌਰ ਖੁਣ ਖੁਣ ਗੋਬਿੰਦਪੁਰ ਤੋਂ, ਜੋ ਕਿ ਮੀਰੀ ਪੀਰੀ ਸੇਵਾ ਸਿਮਰਨ ਕਲੱਬ ਖੁਣ ਖੁਣ ਗੋਬਿੰਦਪੁਰ ਤੋਂ ਸਾਡੇ ਸਤਿਕਾਰਯੋਗ ਕੋਆਰਡੀਨੇਟਰ ਸਰਦਾਰ manjinder Singh ਜੀ ਦੇ ਸੁਪੁੱਤਰੀ ਹੈ। ਬਹੁਤ ਛੋਟੀ ਅਵਸਥਾ ਦੇ ਵਿੱਚ ਕੀਰਤਨ ਕਰਨਾ, ਸਟੇਜ 'ਤੇ ਆ ਕੇ ਬੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ, ਬੜਾ ਹਿੰਮਤ ਵਾਲਾ ਕੰਮ ਹੈ, ਕਿਉਂਕਿ ਮੇਰੇ ਵਰਗੇ ਕਈ ਵਾਰੀ ਬੁਲਾਰੇ ਜਿਹੜੇ ਬੋਲਣ ਲੱਗਦੇ ਨਾ ਤਾਂ ਲੱਤਾਂ ਕੰਬ ਜਾਂਦੀਆਂ ਨੇ, ਬੰਦਾ ਹਿੱਲ ਜਾਂਦਾ ਹੈ, ਭੁੱਲ ਜਾਂਦਾ ਕਿ ਮੈਂ ਕੀ ਕਹਿਣਾ। ਸੋ ਇਹ ਬੱਚੇ ਦੀ ਬੜੀ ਹਿੰਮਤ ਹੈ, ਬਹੁਤ ਵਡਭਾਗੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਭਗਤ ਜੀ ਕਹਿੰਦੇ ਨੇ, ਭਗਤ ਕਬੀਰ ਜੀ ਦਾ ਕਹਿਣਾ ਹੈ, ਕਹੋ ਕਬੀਰ ਭਗਤ ਕਰ ਪਾਇਆ, ਭੋਲੇ ਭਾਏ ਮਿਲੇ ਰਘੁਰਾਇਆ। ਭੋਲੇਪਣ ਦੇ ਨਾਲ, ਨਿਰਛਲ ਸਵਾਰਥ ਰਹਿਤ ਪਿਆਰ ਭਾਵਨਾ ਦੇ ਨਾਲ ਹੀ ਉਸ ਪ੍ਰਭੂ ਪਿਤਾ ਪਰਮੇਸ਼ਵਰ ਦੀ ਜਿਹੜੀ ਪ੍ਰਾਪਤੀ ਹੋ ਜਾਂਦੀ ਹੈ। ਭੋਲੇ ਭਾਏ ਇਹ ਬੱਚੀ ਕੀਰਤਨ ਕਰ ਰਹੀ ਹੈ, ਭੋਲੇ ਭਾਏ ਗੁਰੂ ਦਾ ਗੁਣਗਾਨ ਕਰ ਰਹੀ ਹੈ, ਸਤਿਗੁਰੂ ਜੀ ਦੀ ਬਖਸ਼ਿਸ਼ ਵਰਸ ਰਹੀ ਹੈ ਇਸ ਬੱਚੀ ਦੇ ਉੱਤੇ। ਸੋ ਬਹੁਤ ਬਹੁਤ ਧੰਨਵਾਦ ਹੈ। ਸਾਡੇ ਪਾਸ ਬਹੁਤ ਸਤਿਕਾਰ।